ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਤੇਈ ਜੁਲਾਈ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਨਾਲ ਦੀ ਨਾਲ ਚੌਵੀ ਜੁਲਾਈ ਦੀ ਵੀ ਅਪਡੇਟ ਦਵਾਂਗੇ। ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਬੱਦਲਵਾਈ ਦੇ ਤਗੜਾ ਸਿਸਟਮ ਪੰਜਾਬ ਵਿੱਚ ਐਂਟਰੀ ਕਰ ਚੁੱਕਿਆ ਪੂਰਬੀ, ਸੋਰੀ, ਪੱਛਮੀ ਹਿੱਸੇ ਤੋਂ। ਲਗਭਗ ਤੜਕੇ ਸਵੇਰ ਤੋਂ ਹੀ ਤਿੰਨ ਤੋਂ ਚਾਰ ਵਜੇ ਤੋਂ ਇਸ ਐਂਟਰੀ ਸਿਸਟਮ ਦੀ ਹੋਣੀ ਸ਼ੁਰੂ ਹੋ ਚੁੱਕੀ ਸੀ, ਜਿਵੇਂ ਕਿ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਦੱਸਿਆ ਸੀ। ਤਾਂ ਇਹ ਸਿਸਟਮ ਫਿਲਹਾਲ ਅਗਰ ਦੇਖਿਆ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਤੋਂ ਹੁੰਦਾ ਹੋਇਆ ਫਰੀਦਕੋਟ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਇਸ ਦੀ ਪਕੜ ਬਣਨੀ ਸ਼ੁਰੂ ਹੋ ਚੁੱਕੀ ਹੈ। ਮੋਗਾ, ਲੁਧਿਆਣੇ ਤੱਕ ਵੀ ਇਸ ਦਾ ਅਸਰ ਹੋਣਾ ਸ਼ੁਰੂ ਹੋ ਚੁੱਕਿਆ। ਗੱਲ ਕੀਤੀ ਜਾਵੇ ਤਾਂ ਇਹ ਸਿਸਟਮ ਜਿਹੜਾ ਹੌਲੀ ਹੌਲੀ ਲਗਭਗ ਦੁਪਹਿਰੇ ਬਾਰਾਂ ਇੱਕ ਵਜੇ ਤੱਕ ਹੌਲੀ ਹੌਲੀ ਪੰਜਾਬ ਦੇ ਬਾਕੀ ਹਿੱਸੇ ਵਿੱਚ ਵੀ ਇਸ ਦੀ ਪਕੜ ਬਣੇਗੀ, ਯਾਨੀ ਕਿ ਨਵਾਂ ਸ਼ਹਿਰ, ਰੂਪਨਗਰ, ਲੁਧਿਆਣੇ ਤੋਂ ਨਵਾਂ ਸ਼ਹਿਰ ਦੇ ਵਿਚਕਾਰ ਰਾਹੋਂ ਦਾ ਇਲਾਕਾ ਹੋ ਗਿਆ ਜਿੰਨਾ ਵੀ, ਨੰਗਲ, ਅਨੰਦਪੁਰ ਸਾਹਿਬ, ਫਿਰ ਲੁਧਿਆਣੇ ਤੋਂ ਮਲੇਰਕੋਟਲਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ ਤੋਂ ਹੁੰਦਾ ਹੋਇਆ ਬਠਿੰਡਾ, ਸੰਗਰੂਰ ਤੱਕ ਇਸ ਦੀ ਪਕੜ ਬਣਦੀ ਹੋਈ ਦਿਖਾਈ ਦੇਵੇਗੀ। ਪਰ ਕਿਤੇ ਨਾ ਕਿਤੇ ਉਦੋਂ ਤੱਕ ਇਹ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਹੁੰਦਾ ਦਿਖਾਈ ਦੇਵੇਗਾ। ਗੱਲ ਕੀਤੀ ਜਾਵੇ ਤਾਂ ਫਿਲਹਾਲ ਮੀਂਹ ਦੇ ਚਾਂਸ ਬਹੁਤ ਜ਼ਿਆਦਾ, ਜਿਹੜੇ ਇਹ ਬੱਦਲੀ ਇਹਨਾਂ ਇਲਾਕਿਆਂ ਵਿੱਚ ਬਣੀ ਹੋਈ ਹੈ, ਤਾਂ ਬਹੁਤ ਵਧੀਆ ਚਾਂਸ ਬਣੇ ਹੋਏ ਨੇ। ਪਰ ਹੌਲੀ ਹੌਲੀ ਜਿਵੇਂ ਸਿਸਟਮ ਅੱਗੇ ਵਧੇਗਾ ਤਾਂ ਇਸ ਦਾ ਦਾਇਰਾ ਵਧਣ ਦੇ ਨਾਲ ਇਸ ਦਾ ਕਮਜ਼ੋਰ ਹੋਣਾ ਸ਼ੁਰੂ ਹੁੰਦਾ ਦਿਖਾਈ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਸਿਸਟਮ ਜਿਹੜੇ ਨੇ ਹੌਲੀ ਹੌਲੀ ਅੱਗੇ ਤਾਂ ਵਧਣਗੇ, ਨਾਲ ਹੀ ਨਾਲ ਕਮਜ਼ੋਰ ਹੋਣ ਕਾਰਨ ਮੀਂਹ ਦੀ ਵੀ ਸੰਭਾਵਨਾਵਾਂ ਘਟਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਗੱਲ ਕੀਤੀ ਜਾਵੇ ਤਾਂ ਸਭ ਤੋਂ ਘੱਟ ਮੀਂਹ ਦਾ ਅਸਰ ਸਾਨੂੰ ਬਠਿੰਡੇ ਤੋਂ ਹੁੰਦਾ ਘਟਦਾ ਹੋਇਆ ਦਿਖਾਈ ਦੇਵੇਗਾ, ਯਾਨੀ ਕਿ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਤਿੰਨ ਚਾਰ ਜ਼ਿਲ੍ਹੇ ਨੇ। ਜਦੋਂ ਤੱਕ ਇੱਥੇ ਪਹੁੰਚੇਗਾ ਤਾਂ ਇਸ ਦਾ ਅਸਰ ਘਟਦਾ ਹੋਇਆ ਦਿਖਾਈ ਦੇਵੇਗਾ। ਬਾਅਦ ਦੁਪਹਿਰ ਤੱਕ, ਯਾਨੀ ਕਿ ਦੋ ਕੁ ਵਜੇ ਤੱਕ ਇਹ ਪੂਰੇ ਪੰਜਾਬ ਦੇ ਉੱਪਰ ਬਣਨ ਦੀ ਇਸ ਦੀ ਉਮੀਦ ਹੈ। ਪਰ ਦੋ ਵਜੇ ਤੱਕ ਜਿਵੇਂ ਇਹ ਵਧੇਗਾ ਤਾਂ ਨਾਲ ਦੀ ਨਾਲ ਉਮੀਦ ਘਟਦੀ ਹੈ ਕਿ ਇਹ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਮੀਂਹ ਕਰ ਸਕਦਾ ਹੈ। ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਪਮਾਨ ਕਾਫੀ ਹੱਦ ਤੱਕ ਘਟੇ ਹੋਏ ਨੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਦੋ ਦਿਨ ਤੋਂ ਰੁਕ ਰੁਕ ਕੇ ਵੱਖ-ਵੱਖ ਹਿੱਸੇ ਵਿੱਚ ਬਰਸਾਤ ਹੋ ਰਹੀ ਹੈ। ਤਾਪਮਾਨ ਪੰਜਾਬ ਦੇ ਬਹੁਤ ਸਾਰੇ ਹਿੱਸੇ ਵਿੱਚ ਤੀਹ ਡਿਗਰੀ ਤੋਂ ਥੱਲੇ ਨੋਟ ਕੀਤਾ ਗਿਆ। ਤੋਂ ਇਸੇ ਉਮੀਦ ਦੇ ਨਾਲ ਅੱਜ ਵੀ ਲੱਗਦਾ ਹੈ ਕਿ ਤਾਪਮਾਨ ਤੀਹ ਤੋਂ ਪੈਂਤੀ ਡਿਗਰੀ ਦੇ ਵਿਚਕਾਰ ਹੀ ਬਣੇ ਰਹਿਣਗੇ, ਪਰ ਹਾਂ, ਧੁੱਪ ਕੜਾਕੇ ਦੀ ਵੀ ਪੈਣ ਦੀ ਉਮੀਦ ਹੈ। ਗੱਲ ਕੀਤੀ ਜਾਵੇ ਤਾਂ ਫਿਲਹਾਲ ਇਸ ਸਮੇਂ ਅਗਰ ਗੱਲ ਕੀਤੀ ਜਾਵੇ ਤਾਂ ਬਠਿੰਡਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਤੋਂ ਹੁੰਦਾ ਹੋਇਆ ਸਿਸਟਮ ਜਿਹੜਾ ਕਿ ਧੁੱਪ ਦੀ ਗੱਲ ਕੀਤੀ ਜਾਵੇ ਤਾਂ ਮਲੋਟ ਦਾ ਏਰੀਆ ਹੋ ਗਿਆ ਜੀ ਅਤੇ ਮੁਕਤਸਰ ਸਾਹਿਬ ਹੋ ਗਿਆ, ਇਹਨਾਂ ਵਿੱਚ ਹਲੇ ਵੀ ਕੋਈ ਵੱਡਾ ਅਸਰ ਨਹੀਂ ਦੇਖਣ ਨੂੰ ਮਿਲ ਰਿਹਾ, ਪਰ ਬਾਅਦ ਦੁਪਹਿਰ ਇਸ ਦੇ ਵਿੱਚ ਵੀ ਸਿਸਟਮ ਪਹੁੰਚਦੇ ਹੋਏ ਦਿਖਾਈ ਦੇਣਗੇ। ਗੱਲ ਕੀਤੀ ਜਾਵੇ ਤਾਂ ਚੌਵੀ ਤਰੀਕ ਦੀ, ਤਾਂ ਸਿਸਟਮ ਫਿਲਹਾਲ ਬਾਅਦ ਦੁਪਹਿਰ ਕਮਜ਼ੋਰ ਪੈ ਜਾਣਗੇ ਦੋ ਵਜੇ ਤੋਂ ਬਾਅਦ ਤਿੰਨ ਵਜੇ ਤੱਕ, ਅਤੇ ਲਗਭਗ ਰਾਤ ਦੇ ਸਮੇਂ ਤੱਕ ਮੌਸਮ ਠੀਕ ਰਹੇਗਾ। ਪਰ ਜਿਵੇਂ ਹੀ ਕੱਲ੍ਹ ਚੌਵੀ ਤਰੀਕ ਆਵੇਗੀ ਤਾਂ ਇੱਕ ਹੋਰ ਸਿਸਟਮ ਜਿਹੜਾ ਉਹ ਪੱਛਮੀ ਸਿਸਟਮ ਦੇ ਹੀ ਲੱਗ ਰਿਹਾ, ਜੋ ਕਿ ਕੱਲ੍ਹ ਨੂੰ ਫੇਰ ਇਸੇ ਤਰੀਕੇ ਨਾਲ ਪੰਜਾਬ ਵੱਲ ਐਂਟਰੀ ਕਰੇਗਾ ਅਤੇ ਉਸ ਦਾ ਅਸਰ ਵੀ ਸੇਮ ਅੱਜ ਦੇ ਵਾਂਗੂ ਹੀ ਦੇਖਣ ਨੂੰ ਮਿਲੇਗਾ। ਕੱਲ੍ਹ ਨੂੰ, ਜਿਹੜੀ ਕਿ ਚੌਵੀ ਤਰੀਕ ਨੂੰ ਵੀ ਤਕੜੇ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਤੁਸੀਂ ਕਿਹੜੇ ਪੰਜਾਬ ਦੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਸੀਂ ਕਿੱਥੋਂ ਸਾਡੀ ਰਿਪੋਰਟ ਨੂੰ ਦੇਖ ਰਹੇ ਹੋ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਬਾਕੀ ਅਗਲੀਆਂ ਜਾਣਕਾਰੀਆਂ ਦੁਪਹਿਰ ਦੇ ਸਮੇਂ ਦੋ ਤੋਂ ਢਾਈ ਵਜੇ, ਰਾਤ ਦੀ ਜਾਣਕਾਰੀ ਛੇ ਸਾਢੇ ਛੇ ਵਜੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।